ਅਸ਼ਾਟਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸ਼੍ਰੀ ਸ੍ਰਿੰਦਰ ਲੰਬਾ ਜੀ ਵੱਲੋਂ ਜ਼ਿਲ੍ਹੇ ਨੂੰ ਕ੍ਰਾਈਮ ਫ੍ਰੀ ਬਣਾਉਣ ਲਈ ਸਖਤ ਦਿਸ਼ਾ-ਨਿਰਦੇਸ਼ ਦਿੱਤੇ ਗਏ ਹਨ ਜਿਸ ਦੇ ਤਹਿਤ ਐਸਪੀ ਇਨਵੈਸਟੀਗੇਸ਼ਨ ਸਾਥ ਸਰਵਿਸਿੰਗ ਭਾਈਆ ਡੀਐਸਪੀ ਸਾਕਰਾਨ ਸਿੰਘ ਜੀ ਸਾਡੀ ਟਾਂਡਾ ਦੀ ਨਿਗਰਾਨੀ ਹੈ ਟਾਂਡਾ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਪਿਛਲੇ ਜਿਹੜਾ 9ਵੇਂ ਮਹੀਨੇ 23 ਤਰੀਕ ਨੂੰ ਮਿਸ਼ਾਹਲ ਨੂੰ 10:30 ਵਜੇ ਇੱਕ ਦਿੱਲੀ ਤੋਂ ਫੈਮਿਲੀ ਆ ਰਹੀ ਸੀਗੀ ਜਿਹੜੇ ਮੌਨਕਾ ਲਾ ਕੇ ਉਹ ਗੱਡੀ ਸਾਈਡ ਤੇ ਰੋਕ ਕੇ ਆਪਣਾ ਪਾਣੀ ਵਗੈਰਾ ਪੀਣ ਲੱਗੇ ਤੇ ਇੱਕ ਪਿੱਛੋਂ ਸਵਿਫਟ ਗੱਡੀ ਆਈ ਸਲੋ ਰੰਗ ਦੀ ਜਿਹਦੇ 6-7 ਨੌਜਵਾਨ ਸੀਗੇ ਉਹਨਾਂ ਨੇ ਉਸ ਗੱਡੀ ਸਵਾਰਾਂ ਨੂੰ ਆਪਣੀ ਦੀ ਨੋਕ ਤੇ ਉਹਨਾਂ ਦੀ ਗੱਡੀ ਜਿਹੜੀ ਐ ਸਿਆਹ ਜਿਹੀ ਜਿਹੜੀ ਡਾਰਕ ਗ੍ਰੇ कलर ਦੀ ਉਸ ਗੱਡੀ ਨੂੰ ਇਸਟੈਚ ਕਰਕੇ ਲੈ ਗਏ ਸੀ ਇਸ ਮਕਦਮੇ ਵਿੱਚ ਪਹਿਲਾਂ ਵੀ ਟੰਡਾ ਪੁਲਿਸ ਵੱਲੋਂ 6 ਦੋਸ਼ੀ ਗ੍ਰਫਤਾਰ ਕੀਤੇ ਗਏ ਸੀ ਅੱਜ ਇੱਕ ਹੋਰ ਦੋਸ਼ੀ ਜਿਹੜਾ ਸਰਿੰਦਰ ਸਿੰਘ 엘ियस ਮਣੀ ਪੁੱਤਰ ਨਿਰਮਲ ਸਿੰਘ ਵਾਸੀ ਪਿੰਡ ਬਣੀਕੇ थाना ਲੋਕੋ ਕੇ ਆਂਸਰ ਨੂੰ ਗ੍ਰਿਫਤਰ ਕੀਤਾ ਇਸ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਹੌਰਾਉਂਡ ਹਾਸਲ ਕਰਕੇ ਅਗਲੀ ਇਨਵੈਸਟੀਗੇਸ਼ਨ ਕੰਪਲੀਟ ਕੀਤੀ ਜਾਂਦੀ ਇਸ ਤਰ੍ਹਾਂ ਦੇ ਜਿਹੜੇ ਅਪਰਾਧ ਕਰਨ ਵਾਲੇ ਦੋਸ਼ੀ ਹੈ ਇਹਨਾਂ ਦੇ ਖਿਲਾਫ ਸ਼ਹਾਖਪੁਰ ਪੁਲਿਸ ਵੱਲੋਂ ਬਹੁਤ ਸ਼ਕਤੀ ਨਾਲ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਸਾਡਾ ਸਮਾਜ ਜਿਹੜਾ ਕ੍ਰਾਈਮ ਫਰੀ ਬੜੇ ਅਮਨ ਵਾਲਾ ਸਾਰਾ ਰਹੇ ਥੈਂਕ ਯੂ